ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੁਝ ਅਫਸਰ ਜੋ ਇੱਧਰੋਂ ਉੱਧਰ ਕੀਤੇ ਗਏ ਸਨ, ਉਹਨਾਂ ਦੀਆਂ ਦੁਬਾਰਾ ਵਾਪਸੀਆਂ ਪੰਜਾਬ ਸਰਕਾਰ ਵੱਲੋਂ ਕਰ ਦਿੱਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਦੋਰਾਹਾ ਬੀਡੀਪੀਓ ਆਫਿਸ ਦੇ ਵਿੱਚ ਨਵੇਂ ਬੀਡੀਓ ਗੁਰਪਿਆਰ ਸਿੰਘ ਆ ਚੁੱਕੇ ਨੇ, ਜਿਨ੍ਹਾਂ ਦਾ ਕਹਿਣਾ ਕਿ ਉਹ ਹਲਕੇ ਦੇ ਵਿਕਾਸ ਦੇ ਲਈ, ਬਲਾਕ ਦੇ ਵਿਕਾਸ ਦੇ ਲਈ ਵਰਕਰਾਂ ਦੇ ਨਾਲ ਰਲ ਕੇ ਹਰ ਸੰਭਵ ਯਤਨ ਕਰਨਗੇ। ਬੀਡੀਓ ਸਾਹਿਬ, ਤੁਹਾਡਾ ਇੱਥੇ ਅੱਜ ਆਮਦ ਹੋਈ ਹੈ ਬੀਡੀਓ ਆਫਿਸ ਦੋਰਾਹਾ ਦੇ ਵਿੱਚ। ਤੁਹਾਡੇ ਕੀ ਕੀ ਤੁਹਾਡੇ ਆਸ਼ੇ ਰਹਿਣਗੇ? ਤੁਸੀਂ ਕਿਸ ਮੰਗ ਦੇ ਨਾਲ ਇੱਥੇ ਵਿਚਰੋ?
ਪੰਜਾਬ ਸਰਕਾਰ ਵੱਲੋਂ ਇਲੈਕਸ਼ਨ ਤੋਂ ਪਹਿਲਾਂ ਜਿਹੜੀਆਂ ਟ੍ਰਾਂਸਫਰਾਂ ਕੀਤੀਆਂ ਗਈਆਂ ਸੀ, ਉਸ ਸਬੰਧ 'ਚ ਹੁਣ ਇਲੈਕਸ਼ਨ ਹੋਏ ਨੂੰ, ਇਲੈਕਸ਼ਨ ਲੰਘ ਚੁੱਕੇ ਆ ਲੋਕ ਸਭਾ ਦੇ, ਤੇ ਜਿਹੜੇ ਵੀ ਬਾਹਰ ਤੋਂ ਆਏ ਹੋਏ ਸੀ ਬੀਡੀਓਜ਼ ਦੀ ਬਦਲੀਆਂ ਕੀਤੀਆਂ ਗਈਆਂ, ਜਿਸ ਕਰਕੇ ਵਿਕਰਮ ਜੀ ਜੋ ਹੁਸ਼ਿਆਰਪੁਰ ਗੁਰਦਾਸਪੁਰ ਡਿਸਟ੍ਰਿਕਟ ਤੋਂ ਆਏ ਸੀ, ਉਹ ਵਾਪਸ ਚਲੇ ਗਏ ਨੇ, ਜਿਸ ਕਰਕੇ ਦੋਰਾਹਾ ਬਲਾਕ ਖਾਲੀ ਹੋਣ ਕਰਕੇ ਮੈਨੂੰ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਇਸ ਬਲਾਕ ਦਾ ਵਾਧੂ ਚਾਰਜ ਦਿੱਤਾ ਗਿਆ। ਜਿੰਨੀ ਦੇਰ ਮੇਰੇ ਕੋਲ ਚਾਰਜ ਹੈ, ਮੈਂ ਇਸ ਸੀਟ ਦੇ ਕੰਮ ਪੂਰੀ ਤਨਦੇਹੀ ਨਾਲ ਕਰਾਂਗਾ। ਪੰਜਾਬ ਸਰਕਾਰ ਦੀਆਂ ਜੋ ਵੀ ਨੀਤੀਆਂ ਨੇ, ਜੋ ਵੀ ਵਿਕਾਸ ਦੇ ਕੰਮ ਚੱਲ ਰਹੇ ਹਨ, ਉਹਨਾਂ ਵਿਕਾਸ ਦੇ ਕੰਮਾਂ ਨੂੰ ਪੂਰੀ ਤਨਦੇਹੀ ਨਾਲ ਸਾਰੇ ਸਟਾਫ ਦਾ ਸਹਿਯੋਗ ਲੈ ਕੇ ਉਹਨਾਂ ਕੰਮਾਂ ਨੂੰ ਅੱਗੇ ਤੋਰਿਆ ਜਾਵੇਗਾ, ਜਾਰੀ ਰੱਖਿਆ ਜਾਵੇਗਾ।
ਮੁਲਾਜ਼ਮ ਜਿਹੜੇ ਕੰਮ ਚੋਰ ਨੇ, ਉਹਨਾਂ ਨੂੰ ਕਿੱਦਾਂ ਨਸੀਹਤ ਦੋਗੇ?
ਇਹ ਮੇਰੇ ਵਿਚਾਰ ਮੁਤਾਬਕ ਮੁਲਾਜ਼ਮ ਕੰਮਚੋਰ ਨਹੀਂ ਹੁੰਦੇ। ਕੁਝ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਜਦੋਂ ਮੁਲਾਜ਼ਮ ਨੂੰ ਲੱਗਦਾ ਹੈ ਕਿ ਕੰਮ ਕਰਨ ਨਾਲੋਂ ਕੰਮ ਨਾ ਕਰਨਾ ਵੀ ਠੀਕ ਹੈ, ਉਹਨੂੰ ਕੋਈ ਤਾਂ ਕੰਮਚੋਰ ਦਾ ਦਰਜਾ ਦੇ ਸਕਦਾ, ਪਰ ਮੈਂ ਇਸ ਵਿਚਾਰ ਨਾਲ ਸਹਿਮਤ ਨਹੀਂ। ਮੁਲਾਜ਼ਮ ਹਮੇਸ਼ਾ ਕੰਮ ਕਰਨਾ ਚਾਹੁੰਦਾ, ਆਪਣੀ ਡਿਊਟੀ ਕਰਨਾ ਚਾਹੁੰਦਾ ਔਰ ਬਸ਼ਰਤੇ ਕਿ ਉਹਨੂੰ ਕੋਈ ਇਹੋ ਜਿਹੀਆਂ ਮਜਬੂਰੀ ਵਾਲੇ ਹਾਲਾਤ ਨਾ ਪੈਦਾ ਕਰ ਦਿੱਤੇ ਜਾਣ ਕਿ ਉਹ ਇਸ ਤਰ੍ਹਾਂ ਕੰਮ ਕਰਨ ਤੋਂ ਪਿੱਛੇ ਹਟੇ। ਸੋ ਸਾਡੇ ਮੁਲਾਜ਼ਮ ਜਿਹੜੇ ਨੇ, ਮੈਂ ਜਿੱਥੇ ਵੀ ਹੁੰਨਾ, ਹੁਣ ਮੈਂ ਖੰਨੇ ਆ, ਬੀਡੀਪੀਓ ਖੰਨਾ, ਮੇਰੇ ਸਾਰੇ ਮੁਲਾਜ਼ਮ ਜਿਹੜੇ ਨੇ ਉਹ ਵੱਧ ਤੋਂ ਵੱਧ ਪੂਰੀ ਤਨਦੇਹੀ ਨਾਲ ਜਿਹੜਾ ਆਪਣਾ ਕੰਮ ਕਰ ਰਹੇ ਆ।
ਸਰ, ਫਿਰ ਵੀ ਮੈਸੇਜ ਕੀ ਦੋਗੇ ਮੁਲਾਜ਼ਮਾਂ ਨੂੰ?
ਮੇਰਾ ਸਾਰੇ ਮੁਲਾਜ਼ਮਾਂ ਨੂੰ ਮੈਸੇਜ ਹੈ, ਮੈਨੂੰ ਲਗਭਗ ਸਾਰੇ ਮੁਲਾਜ਼ਮ ਜਾਣਦੇ ਆ, ਪਹਿਲਾਂ ਵੀ ਮੈਂ 2-3 ਮਹੀਨੇ ਇੱਥੇ ਕੰਮ ਕੀਤਾ ਸੀ। ਅਸੀਂ ਸਾਰੇ ਰਲ ਮਿਲ ਕੇ ਆਪਸੀ ਸਹਿਯੋਗ ਨਾਲ ਵਿਕਾਸ ਦੇ ਕੰਮਾਂ ਦਾ ਜਿਹੜਾ ਸਾਨੂੰ ਜੁੰਮਾ ਮਿਲਿਆ, ਲੋਕ ਭਲਾਈ ਦਾ ਜਿਹੜੇ ਸਾਡੇ ਵੱਖ ਵੱਖ ਤਰ੍ਹਾਂ ਦੇ ਸਰਵੇ ਹੋਣਗੇ ਇਹਨਾਂ ਦਿਨਾਂ 'ਚ, ਉਹ ਅਸੀਂ ਕਰਾਂਗੇ ਪੂਰੀ ਤਨਦੇਹੀ ਨਾਲ। ਜਿੱਥੇ ਮੁਲਾਜ਼ਮਾਂ ਨੂੰ ਮੇਰੇ ਸਹਿਯੋਗ ਦੀ ਲੋੜ ਪਏਗੀ, ਮੈਂ ਹਰ ਵੇਲੇ ਤਤਪਰ ਰਵਾਂਗਾ। ਸੋ ਅਸੀਂ ਵੱਧ ਤੋਂ ਵੱਧ ਜਿਹੜਾ ਕੰਮ ਇਸ ਸਮੇਂ ਦੌਰਾਨ।